ਚਲੋ ਨਾ, ਲੋ ਗਾਇਸ, ਇਹ ਆਏ ਨੇ ਨਾਨਕੇ। ਆਹ ਜੀ ਸਾਡੀ ਭਾਣਜੀ, ਸਾਰਿਆਂ ਨੂੰ ਇੰਟਰੋਡਕਸ਼ਨ ਕਰਵਾ ਦਈਏ। ਆਈ ਜੀ ਭਾਣਜੀ ਹੈ ਸਾਡੀ, ਠੀਕ ਹੈ ਜੀ। ਇਧਰ ਜਸਪ੍ਰੀਤ ਨੂੰ ਵੀ ਜਾਣਦੇ ਹੋ ਤੁਸੀਂ, ਉਧਰ ਸਰਦਾਰ ਜੀ ਬੈਠੇ ਹੋ। ਦੇਖੋ ਜੀ, ਨਾਨਕੇ ਆਏ ਜਿਵੇਂ ਪਹਿਲੀ ਵਾਰੀ ਆਏ। ਹਰਜਸ ਨੇ ਤਾਂ ਰੌਲਾ ਪਾਇਆ ਵੀ ਪਹਿਲੀ ਵਾਰੀ ਆਏ ਨਾਨਕੇ। ਬਾਣੀ, ਤੁਸੀਂ ਕਦੋਂ ਆਏ ਹੋ? ਬਾਣੀ, ਇਹ ਇਹਦਾ ਮਣੀਆਂ ਦੇ ਨਿਆਣੇ ਵੀ ਦਿਖਾ ਦੇ ਨਾ ਦੋਨੋਂ। ਇਹ ਦੋਤੇ ਆਏ ਨੇ ਸਾਡੇ।
ਹਾਂ। ਆ ਲੰਬੀ ਜੁੜੀ ਵਾਲੇ।
ਪੜਨਾਨਕੇ ਆਏ ਨੇ, ਪੜਨਾਨਕੇ।
ਇਹ ਪੜਨਾਨਕੇ ਆਏ ਨੇ, ਸਹੀ ਗੱਲ, ਇਹਨਾਂ ਦੇ ਤਾਂ ਪੜਨਾਨਕੇ ਆ। ਇਹਨਾਂ ਦੇ ਪੜਨਾਨਕੇ ਆ, ਤੇਰੇ ਨਾਨਕੇ ਆ। ਗੁਰਬਾਣੀ ਦੇ ਤੇ ਹਰਜਸ ਦੇ ਨਾਨਕੇ। ਹੈ ਨਾ ਗੁਰਬਾਣੀ? ਹਾਂ, ਗੁਰਬਾਣੀ ਵੀ ਅਸੀਂ। ਆ ਟਾਈਮ ਹੋ ਗਿਆ, ਕਿੰਨੇ ਵਜੇ ਆਏ? ਟਾਈਮ ਦਿਖਾ ਦਿਓ ਇੱਕ ਵਾਰੀ। ਜਸਪ੍ਰੀਤ, ਇੱਥੇ ਟਾਈਮ 11:25 ਦੇਖ ਲਓ। ਇਹ ਦੇਖ ਲਓ, ਇਹਨਾਂ ਦੇ ਆਉਣ ਦਾ ਟਾਈਮ ਸਰਪ੍ਰਾਈਜ਼ ਸੀਗਾ।
ਧਾਵਾ ਬੋਲਿਆ।
ਧਾਵਾ ਬੋਲਿਆ ਕਿ ਧਾਵਾ ਬੋਲਿਆ? ਗੁਰਬਾਣੀ, ਹਾਏ ਹਾਏ। ਸਵੇਰੇ ਇਹਨਾਂ ਕੋਲੋਂ ਗਾਇਸ ਆਪਾਂ ਪੱਠੇ ਵਢਵਾਣੇ ਆ, ਕਿਸੇ ਨੂੰ ਕੰਮ ਲਾਣਾ, ਸਾਰਿਆਂ ਕੋਲੋਂ ਕੰਮ
ਆਪਾਂ ਆਰਾਮ ਨਾਲ ਵਿਹਲੇ।
ਆਰਾਮ ਨਾਲ ਵਿਹਲੇ।
ਆਪਾਂ ਆਰਾਮ ਨਾਲ ਵਿਹਲੇ।
ਹਾਂ।
ਤੂੰ ਕੀ ਕਰਨਾ ਹੈ?
ਹਾਂ, ਪੂਲ ਚ ਨਹਾਏਗਾ।
ਆਪਣਾ ਜੁੱਤਾ। ਬਸ। ਹੋਰ ਕੁਝ ਨਾ ਕਰੀ।
ਤੇ ਲੋ ਜੀ, ਸਵੇਰੇ ਸਵੇਰੇ ਆਪਾਂ ਨਾਸ਼ਤਾ ਬਣਾ ਲਿਆ ਸੀ, ਸਾਰੇ ਹੋ ਗਏ ਸੀ ਤਿਆਰ। ਸਭ ਦਾ ਪ੍ਰੋਗਰਾਮ ਇਹ ਬਣਿਆ ਸੀ ਕਿ ਚਲੋ ਅੱਜ ਆਪਾਂ ਪੌਂਟਾ ਸਾਹਿਬ ਚੱਲਦੇ ਹਾਂ, ਠੀਕ ਹੈ ਜੀ, ਦਰਸ਼ਨ ਕਰਕੇ ਆਉਂਦੇ ਹਾਂ। ਇਸ ਕਰਕੇ ਹਲਕਾ ਫੁਲਕਾ ਜਿਹਾ ਨਾਸ਼ਤਾ ਕਰ ਲਿਆ ਸੀ। ਬਾਕੀ ਵਾਹਿਗੁਰੂ ਜੀ ਦੇ ਉੱਥੇ ਮੱਥਾ ਟੇਕ ਕੇ ਲੰਗਰ ਛਕਾਂਗੇ, ਠੀਕ ਹੈ। ਜਿੱਦਾਂ ਵੀ ਆਪਾਂ ਹੋਵਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਉੱਥੇ ਵਾਹਿਗੁਰੂ ਦੇ ਘਰ ਪੌਂਟਾ ਸਾਹਿਬ ਦੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਸਾਰੀ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ।
ਸੈਂਡਲ ਚੱਕੇ ਆ? ਬਸ ਪਿੱਛੇ ਬੈਠੋ ਬੇਟਾ, ਪਹਾੜੀ ਇਲਾਕਾ ਹੈ। ਇੱਧਰ ਕਿੱਦਾਂ ਕਿੱਦਾਂ? ਮੰਮੀ,
ਮਣੀਆ, ਉਧਰ ਹੈਗੀ ਹੈ ਨਾ ਜਗ੍ਹਾ ਇੱਕ ਬੰਦੇ ਦੀ? ਨੂਰ ਇੱਧਰ ਬਹਿਣ ਲੱਗਾ। ਤੇ ਲੋ ਗਾਇਜ਼, ਆਪਾਂ ਚੱਲੇ ਆ ਸਾਰੇ ਜਣੇ ਅੱਜ ਪੌਂਟਾ ਸਾਹਿਬ। ਬਾਕੀ ਪੌਂਟਾ ਸਾਹਿਬ ਦੇ ਦਰਸ਼ਨ ਕਰਵਾਨੇ ਆ। ਜਿੱਥੇ ਜਿੱਥੇ ਜਾਵਾਂਗੇ, ਤੁਹਾਡੇ ਨਾਲ ਉਦਾਂ ਹੀ ਵੀਡੀਓ ਸ਼ੇਅਰ ਕਰਦੇ ਰਹਾਂਗੇ, ਠੀਕ ਹੈ ਜੀ। ਦੋ ਗੱਡੀਆਂ ਚੱਲੀਆਂ, ਇੱਕ ਚਲੀ ਗਈ ਅੱਗੇ। ਇੱਧਰ ਜਸਪ੍ਰੀਤ ਵਾਲੀ ਆਪਾਂ ਬੈਠੇ ਆ। ਕੌਣ ਕੌਣ ਚੱਲਿਆ ਇੱਧਰ ਦੱਸੋ ਸਾਰੇ। ਅਸੀਂ ਚੱਲੇ ਆ, ਕਿੱਥੇ ਜਾ ਰਹੇ ਆਪਾਂ?
ਪੌਂਟਾ ਸਾਹਿਬ।
ਪੌਂਟਾ ਸਾਹਿਬ, ਸਹੀ ਗੱਲ ਹੈ। ਨਹੀਂ ਤੇ ਇੱਧਰ ਸਾਈਡ ਮਾਰ ਕਰਨੀ ਸੀ ਨਾ। ਹਾਲ ਲੋ ਗਾਇਸ, ਸਾਡੀ ਗੱਡੀ ਫਸ ਚੁੱਕੀ ਹੈ। ਇੱਥੇ ਸੀਗਾ ਚਿੱਕੜ, ਇਹ ਮੋੜਨ ਲੱਗੇ ਸੀਗੇ ਇਹ ਨਿਸ਼ਾਨ ਸਿੰਘ ਨੇ। ਚਿੱਕੜ ਹੈ, ਚਿੱਕੜ।
अरे रुको, यहाँ मारो।
ਚਲੋ। ਉਤਰ ਜਾਓ ਪਿਛਲੇ। ਹਾਂ।
ਨਾ ਨਾ, ਚੱਲਿਓ, ਦੇਖਿਓ ਅੱਗੇ।
ਵਾਹਿਗੁਰੂ, ਵਾਹਿਗੁਰੂ ਜੀ, ਨੋ, ਨੋ, ਨੋ।
ਟਾਇਰ ਕਿੱਧਰ ਨੂੰ ਆ, ਇੱਧਰ ਕਿ ਇੱਧਰ ਹੈ?
ਹਾਂ, ਟਾਇਰ ਇੱਧਰ ਹੈ, ਥੋੜਾ ਜਿਹਾ ਪਰੇ ਨੂੰ ਹੈ। ਚਲੋ, ਚਲੋ, ਹਾਂ।
रुक जाओ, रुक जाओ।
ਇਹ ਤੇ ਗੱਡੀ ਦਾ ਵੀ ਜ਼ੋਰ ਲੱਗੇਗਾ। ਉਹ ਟਰੈਕਟਰ ਵਾਲੇ ਨੂੰ ਬੁਲਾ ਲਓ। ਚਲੋ, ਚਲੋ।
ਦੇਖਿਓ ਆਰਾਮ ਤੇ।
ਤੇ ਤੂੰ ਪਿੱਛੇ ਕਿਉਂ ਨਹੀਂ ਦੇਖਿਆ? ਮੈਨੂੰ ਤੇਰੀ ਨਹੀਂ ਸਮਝ ਆਈ। ਤੂੰ ਪਿੱਛੇ ਕਿਉਂ ਨਹੀਂ ਦੇਖਿਆ? ਨਾ, ਨਾ ਨਿਸ਼ਾਨ, ਰਿਸਕ ਨਾ ਲਓ ਪੁੱਤਰ। ਟਰੈਕਟਰ ਵਾਲੇ ਨੂੰ ਬੁਲਾ ਲਓ। ਹਾਂ, ਉਹ ਟਰੈਕਟਰ ਵਾਲੇ ਨੂੰ ਕਹਿ ਦੋ ਭਾਜੀ ਕਰਵਾ ਦੋ। ਤੂੰ ਨਿਸ਼ਾਨ, ਉਹ ਇਹਨਾਂ ਨਾਲ ਤਾਂ ਅੱਜ ਕਲੋਲ ਹੋ ਗਈ ਹੈ। ਚੱਲ ਤੁਸੀਂ ਵੀ ਬੁੱਗੇ।
ਹਟ ਜਾ ਓਏ।
ਉਰੇ ਆ ਜਾ ਪੁੱਤ, ਹਟ ਜਾ। ਉਰੇ ਆ ਜਾ ਲਾਡੇ ਤੂੰ। ਚਲੋ, ਕੀ ਪਤਾ ਹੋ ਹੀ ਜਾਵੇ, ਵਾਹਿਗੁਰੂ ਕਰੇ। ਸਤਨਾਮ। ਲੋ ਗਾਇਸ, ਚਾਚੀ ਆ ਦੇਖ ਲਓ, ਗੁਰਬਾਣੀ ਰਿਸ਼ੀ ਆਈ। ਆ ਦੇਖ ਲਓ ਸਾਡੀ ਗੁਰਬਾਣੀ, ਗੁਰਬਾਣੀ ਦਿਖਾ ਦਿਓ, ਹੈਲੋ ਕਰ ਲਓ, ਸਤਿ ਸ੍ਰੀ ਅਕਾਲ। ਹੈਲੋ ਗਾਇਸ ਕਰ ਲੈ।
ਸਤਿ ਸ਼੍ਰੀ ਅਕਾਲ ਸਾਰਿਆਂ।
ਗੁਰਬਾਣੀ ਕਾਰ ਫਸ ਗਈ ਸੀ ਹਨਾ, ਕਿੱਦਾਂ ਕੱਢੀ ਹੈ ਦੇਖ ਲੈ ਆਪਾਂ। ਓ ਮਾਣੋ।
ਦੇਖਦੇ ਜੀ।
ਇੱਧਰ ਦੇਖ।
ਨਹੀਂ ਲੱਗੀ ਮੰਮਾ ਦੀ।
ਆ ਦੇਖ ਗੁਰਬਾਣੀ, ਇੱਧਰ ਤਾਂ ਦੇਖ ਲੈ ਪੁੱਤਰ ਇੱਕ ਵਾਰੀ। ਗੁਰਬਾਣੀ ਤਾਂ ਦੇਖਦੀ ਮਜਾਲ ਹੈ, ਦੇਖ ਲੈ।
ਬਾਨੋ, ਬਾਨੋ। ਬਾਨੀ।
ਉਹ ਤਾਂ ਆਪਣੀ ਮਾਂ ਵਾਲੀ ਵੇਖ ਵੇਖ ਕੇ ਹੱਸੀ ਜਾਂਦੀ ਹੈ।
ਬਾਨੋ।
ਨੋਨੀ, ਨੋਨੂ।
ਬਾਨੂ।
ਸੋਨੇ।
ਕੈਤੀ ਲੈ ਜਾ।
ਆ ਦੇਖ, ਆਏ ਆਏ, ਇੱਧਰ ਹੈਲੋ ਗਾਇਸ ਕਰ ਲੋ। ਛੋਟੀ ਛੋਟੀ ਬਾਏ ਗਾਇਸ ਕਰ ਦੋ, ਹੈਲੋ ਗਾਇਸ।
ਬਾਏ ਕਰ ਦੋ, ਬਾਏ ਕਰ ਦੋ, ਬਾਏ।
ਬਸ ਆਪਣੇ ਆਪ ਹੀ ਹੱਸੀ ਜਾਂਦੀ, ਮਸਤ ਹੈ ਤਾਂ। ਮਸਤ ਹੈ ਤਾਂ। ਹਰਜਸ, ਫੋਨ ਨਹੀਂ ਚਲਾਣਾ ਰਾਜੇ। ਹਾਂ, ਉਹ ਠੀਕ ਹੈ, ਠੀਕ ਹੈ, ਓਕੇ ਜੀ। ਹਾਂਜੀ, ਪਤਾ ਨਹੀਂ ਮੈਨੂੰ। ਤੇ ਲਓ ਜੀ, ਇੱਥੇ ਹੋ ਗਏ ਸੀ ਆਪਾਂ, ਲੇਟ ਹੋ ਗਏ ਸੀ ਅੱਜ, ਤੁਹਾਨੂੰ ਪਤਾ ਆਪਣੀ ਗੱਡੀ ਫਸ ਗਈ ਸੀ ਹਨਾ। ਤੇ ਇੱਥੇ ਹੁਣ ਲੱਗ ਗਈ ਇਹਨਾਂ ਨੂੰ ਥੋੜੀ ਥੋੜੀ ਭੁੱਖ, ਕਿਉਂਕਿ ਨਾਸ਼ਤਾ ਕਰਕੇ ਆਪਾਂ ਘਰੋਂ ਆਏ ਨਹੀਂ ਸੀ ਅੱਜ। ਤੇ ਕੁਛ ਨਾ ਕੁਛ ਮੈਂ ਕਿਹਾ ਛੋਟਾ ਮੋਟਾ ਥੋੜਾ ਬਹੁਤ ਖਾ ਲੈਂਦੇ ਆ। ਇਹ ਫੋਟੋ ਖਿਚਾਉਣ ਲੱਗ ਗਈਆਂ ਬੀਬੀਆਂ। ਤੇ ਲੋ ਗਾਇਜ਼, ਆਪਾਂ ਦੇਖੋ ਜੀ ਸਾਰੀਆਂ ਇਕੱਠੀਆਂ। ਤੇ ਮੈਂ ਕਿੱਦਾਂ ਦੀ ਲੱਗ ਰਹੀ ਹੈ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ, ਕਿਉਂਕਿ ਅੱਜ ਮੇਰੀ ਬਿਲਕੁਲ ਨਵੀਂ ਲੁੱਕ ਆਈ ਹੈ ਨਾ। ਚਲੋ ਚਲੋ, ਬਸ ਟਾਈਮ ਹੁਣ ਲੇਟ ਨਾ ਕਰੋ। ਸੋ ਤੇ ਲੋ ਗਾਇਸ, ਆਪਾਂ ਪਹੁੰਚ ਗਏ ਆ ਪਾਉਂਟਾ ਸਾਹਿਬ ਦੇ ਬਿਲਕੁਲ ਨੇੜੇ ਹਥਨੀ ਕੁੰਡ ਆਂਦਾ, ਇੱਥੇ ਹਥਨੀ ਕੁੰਡ ਪਹੁੰਚ ਗਏ ਆ। ਇੱਧਰ ਵੀ ਬਹੁਤ ਅੰਬ ਹੁੰਦੇ ਹੋਣੇ ਨੇ। ਬਹੁਤ ਸਾਰੇ ਹੁੰਦੇ ਆ।
ਲਿਫਾਫਾ ਵੀ ਤਾਂ ਪਿੱਛੇ ਗਿਰ ਗਿਆ।
ਹਾਂ, ਆਪਾਂ ਪਾਣੇ ਸੀਗੇ, ਹੁਣ ਕੀ ਕਰੀਏ, ਲਿਫਾਫਾ ਹੀ ਸਾਡਾ ਨੀਚੇ।
ਕਿਆ ਕੱਢਣਾ, ਮੈਂ ਕੱਢਾਂ?
ਨਹੀਂ ਪੁੱਤ, ਤੇਰੇ ਕੋਲੋਂ ਨਹੀਂ ਨਿਕਲਣਾ।
ਕਿਉਂ ਖੜਾ ਕਾਰਡ?
ਤੇ ਲਓ ਜੀ, ਇੱਧਰ ਆਪਾਂ ਆ ਗਏ ਆ ਪਾਉਂਟਾ ਸਾਹਿਬ। ਆ ਦੇਖੋ ਜੀ, ਵਾਹਿਗੁਰੂ ਜੀ ਦੀ ਨਗਰੀ ਚ ਆ ਗਏ ਆ। ਤੁਹਾਨੂੰ ਬਾਕੀ ਸਾਰਿਆਂ ਨੂੰ ਦਰਸ਼ਨ ਕਰਵਾਨੇ ਆ ਪਾਉਂਟਾ ਸਾਹਿਬ ਦੇ। ਇਹ ਪੁਲ ਹਾਲੇ ਸ਼ੁਰੂ ਹੋਇਆ ਨਹੀਂ, ਬਣਿਆ ਕਦੇ ਦਾ ਹੋਇਆ। ਦੇਖ ਲਓ, ਸਾਹਿਬਜ਼ਾਦਿਆਂ ਦਾ ਵੀ ਜਨਮ ਇੱਥੇ ਹੋਇਆ ਸੀਗਾ। ਵੈਸੇ ਕਈ ਕਿੰਨੀ ਜਗ੍ਹਾ ਹੈ ਧਰਤੀਆਂ ਬਾਬਾ ਜੀ ਦੀਆਂ ਏਦਾਂ, ਮਤਲਬ।
ਕਿਤੇ ਪਾਸੇ।
ਹਾਂ, ਦੇਖ ਲਓ, ਜਿਵੇਂ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਹੈ।
ਪੂਰਾ।
ਦੇਖ ਲਓ, ਪਿਤਾ ਜੀ ਦਾ ਜਨਮ ਕਿਤੇ, ਬੱਚਿਆਂ ਦਾ ਕਿਤੇ।
ਮੰਨਿਆ ਜੀ, ਮੰਨਿਆ ਅਰਮਤ, ਮੰਨਿਆ ਅਰਮਤ।
ਵਾਹਿਗੁਰੂ ਜੀ।
ਜੋਤ ਅਰ
ਲਓ ਜੀ, ਆ ਗਏ ਆਪਾਂ ਗੁਰੂ ਘਰ।
लक्षण लग गए हैं।
ਕੀ ਕਹਿੰਦਾ?
मुझे सुनना रहा है अब।
ਕੀ ਕਹਿੰਦਾ?
आपके लक्षण कुछ लग नहीं रहे।
आपके ਲੱਛਣ ਨਹੀਂ ਲੱਗ ਰਹੇ। ਹਰਜਸ ਕਹਿੰਦਾ ਬੇਵਕੂਫ ਬਣਾ ਰਹੇ ਹੋ। ਨਹੀਂ ਬੇਟਾ, ਬੇਵਕੂਫ ਕਿਉਂ ਬਣਾਣਾ ਤੈਨੂੰ ਸੋਹਣੇ?
मुझे तो ना, हाँ। मुझे तो ये सुपना आ रहा है, पापा ना हमको बचा के बनवाएंगे, हमको छुपा के नहीं निकालेंगे सनरूफ।
नहीं बेटे, निकाल लेंगे।
सही लग रहे हैं।
ਲੱਛਣ
बढ़िया। जामुन तोड़ रहे थे कितने सारे।
ਨੂੰ ਪਹਿਲਾਂ ਹੀ ਲੱਛਣ ਮਾੜੇ ਲੱਗ ਰਹੇ ਸੀਗੇ ਕਿ ਸਾਨੂੰ ਕੱਢਣਾ ਨਹੀਂ ਸਨਰੂਫ ਚੋਂ। ਆ ਦੇਖ ਲੈ ਕਿੰਨਾ ਰਸ਼ ਹੈ ਗੁਰੂ ਘਰ। ਮੱਥਾ ਟੇਕ ਕੇ ਵੀ ਚਲੇ ਗਏ ਤੇ ਆਪਾਂ ਹੀ ਲੇਟ ਹੋ ਗਏ। ਬਹੁਤ ਸੰਗਤ ਆਂਦੀ ਦੂਰੋਂ ਦੂਰੋਂ। ਵਾਹਿਗੁਰੂ।
और जस दिखाऊंगा तेरे को यहाँ पे कितना तेज पानी चलता है, जस।
ਬਹੁਤ ਤੇਜ਼ ਪਾਣੀ ਚੱਲਦਾ। ਵਾਹਿਗੁਰੂ ਜੀ। ਲਓ ਜੀ, ਆਪਾਂ ਪਹੁੰਚ ਗਏ ਜੀ ਗੁਰੂ ਘਰ। ਹੁਣ ਆਪਾਂ ਕਰਾਂਗੇ ਹੁਣ ਦਰਸ਼ਨ, ਨਾਲੇ ਤੁਹਾਨੂੰ ਵੀ ਕਰਵਾਵਾਂਗੇ।
अब ये बंद कर देते ऊपर वाला।
ਵਾਹਿਗੁਰੂ ਜੀ, ਸਤਨਾਮ ਸੱਚੇ ਪਾਤਸ਼ਾਹ। ਤੇ ਲਓ ਜੀ, ਆਹ ਦੇਖ ਲਓ ਕਿੰਨਾ ਰਸ਼ ਹੋਇਆ ਪਿਆ ਤੇ ਕਿੰਨੇ ਸਾਰੇ, ਦੇਖ ਲਓ ਕਿੰਨੀ ਗੱਡੀਆਂ ਆਈਆਂ ਹੋਈਆਂ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਦਰਸ਼ਨ ਕਰਨ। ਠੀਕ ਹੈ ਜੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰਦਾਰ ਜੀ, ਕਹਿ ਦਿਓ।
ਕਿੱਥੋਂ ਆਏ ਹੋ ਭਾਜੀ?
ਹਰਜਸ, ਕਿੱਥੋਂ ਆਏ, ਦੱਸ ਦੋ। ਤੇ ਲਓ ਜੀ, ਆ ਉਤਰ ਗਏ ਸਾਰੇ। ਹਰਜਸ, ਇੱਧਰ ਹੋ ਜਾ ਸਾਈਡ, ਬਹੁਤ ਜ਼ਿਆਦਾ ਰਸ਼ ਹੋਇਆ ਪਿਆ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰੂ ਘਰ। ਆ ਦੇਖੋ ਜੀ।
ਜਿੰਨਾ ਹੋ ਸਕਦਾ ਮੈਂ ਤੁਹਾਨੂੰ ਓਨੇ ਦਰਸ਼ਨ ਕਰਾਉਂਗੀ, ਠੀਕ ਹੈ ਜੀ। ਅੰਦਰ ਤੁਹਾਨੂੰ ਪਤਾ ਹੈ ਕਿ ਫੋਨ ਚਲਾਉਣਾ ਅਲਾਉਡ ਨਹੀਂ ਹੁੰਦਾ ਹੈਗਾ। ਬਾਕੀ ਇੱਥੇ ਤੁਸੀਂ ਸਾਰੇ ਦਰਸ਼ਨ ਕਰ ਸਕਦੇ ਹੋ। ਜਿੱਥੇ ਤੱਕ ਹੋਇਆ ਮੈਂ ਕਰਵਾ ਸਕਦੀ ਹਾਂ ਤੇ ਜ਼ਰੂਰ ਕਰਵਾਵਾਂਗੀ। ਤੇ ਇਹ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ, ਠੀਕ ਹੈ ਜੀ। ਲਓ ਜੀ, ਕਰੋ ਤੁਸੀਂ ਵੀ ਦਰਸ਼ਨ। ਚੁੰਨੀ ਕਿ ਉੱਥੇ ਹੀ ਰੁਮਾਲ ਬੰਨ੍ਹਣਾ?
ਨਾ, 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 ਨਾ।
ਤੇ ਲੋ ਜੀ, ਆਪਾਂ ਆ ਗਏ ਹਾਂ ਜੀ ਬਾਬਾ ਜੀ ਗੁਰੂ ਦੇ ਘਰ। ਤੇ ਇਹ ਹੈ ਇੱਥੇ ਬਾਬਾ ਅਜੀਤ ਸਿੰਘ ਜੀ ਦਾ, ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀਗਾ। ਵਾਹਿਗੁਰੂ, ਸਤਿਨਾਮ ਸ੍ਰੀ ਧੰਨ ਬਾਬਾ ਅਜੀਤ ਸਿੰਘ ਜੀ। ਜੋੜ ਏਦਾਂ ਹੀ ਰੱਖਣੇ ਕਿ ਜਮ੍ਹਾਂ ਕਰਾਣੇ?
ਜਿੰਦਾ ਲਾਇਆ।
ਮੇਰੀ ਗੁਰਬਾਣੀ। ਹਾਏ ਹਾਏ ਹਾਏ। ਤੇ ਲੋ ਜੀ, ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਜਾਂਦੀ ਹੈ, ਠੀਕ ਹੈ ਜੀ। ਕੜਾਹ ਪ੍ਰਸ਼ਾਦ ਦੀ ਦੇਗ ਤੇ ਇੱਥੇ ਪਰਚੀ ਕੱਟੀ ਜਾਂਦੀ ਹੈ। ਵਾਹਿਗੁਰੂ।
ਹੋਰ ਯਾਰ।
ਇਹ ਪੂਰਾ ਬਣਾਇਆ ਹੋਇਆ ਨਾ ਗੁਰਦੁਆਰਾ ਸਾਹਿਬ।
ਚਲੋ।
ਤੇ ਲਓ ਜੀ, ਤੁਸੀਂ ਵੀ ਕਰ ਲਓ ਦਰਸ਼ਨ। ਅੰਦਰ ਤਾਂ ਫਿਰ ਬਿਲਕੁਲ ਨਹੀਂ ਬਣਾਉਣ ਦੇਣੀ ਮੈਨੂੰ ਵੀਡੀਓ, ਇਸ ਕਰਕੇ ਮੈਂ ਬਾਹਰ ਖੜੀ ਹੋ ਕੇ ਨਾ ਬਣਾ ਲਈ। ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਕਰਾਨੀ ਆ। ਤੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਮਿਹਰ ਕਰਨਾ, ਸਭ ਤੇ ਮਿਹਰ ਭਰਿਆ ਹੱਥ ਰੱਖਣਾ ਆਪਣੀ ਏਦਾਂ ਹੀ ਕਿਰਪਾ ਬਣਾਏ ਰੱਖਣਾ, ਸਭ ਨੂੰ ਦੇਹ ਤੰਦਰੁਸਤੀਆਂ ਦੇਣਾ, ਹਰ ਘਰ 'ਚ ਖੁਸ਼ੀਆਂ ਦੇਣਾ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ, ਸਤਨਾਮ ਸ਼੍ਰੀ, ਸਤਨਾਮ ਸ਼੍ਰੀ ਵਾਹਿਗੁਰੂ। ਚਲੋ ਉੱਧਰ ਦੇਖਦੇ ਹਾਂ। ਵਾਹਿਗੁਰੂ। ਹਾਂਜੀ, ਵੈਰੀ ਗੁੱਡ। ਮਿਲ ਗਿਆ ਪ੍ਰਸ਼ਾਦ? ਅੱਛਾ, ਬਾਬਾ ਜੀ ਦਾ ਹੈ। ਸਾਂਭ ਕੇ ਰੱਖੋ। ਆ ਜਾਂਦੇ ਬਾਰਿਸ਼ ਦਾ ਵੀ। ਵਾਹਿਗੁਰੂ ਸਤਨਾਮ। ਦੇ ਕਿੰਨੇ ਸੋਹਣੇ ਹੈ ਨਾ ਫੁੱਲ, ਬਹੁਤ ਸੋਹਣੇ ਆ ਇੱਥੇ। ਸਾਧ ਸੰਗਤ ਜੀ, ਫੁੱਲ ਤੋੜਨਾ ਬਿਲਕੁਲ ਮਨਾ ਹੈ। ਠੀਕ ਹੈ ਬਾਬਾ ਜੀ, ਨਹੀਂ ਤੋੜਾਂਗੇ।
ਦੇਖ ਲਿਆ ਹਨਾ ਸੀ।
ਬਾਬਾ ਜੀ, ਵਾਹਿਗੁਰੂ ਜੀ। ਗੁਰਬਾਣੀ ਕੀ ਕਹਿੰਦੀ ਸੀ? ਪ੍ਰਸ਼ਾਦ ਪਾ ਦੋ ਮੂੰਹ 'ਚ, ਪ੍ਰਸ਼ਾਦ ਪਾ ਦੋ।
ਖਾਇਆ ਇਹਨੇ।
ਹਾਂ, ਇਹ ਗੰਗਾ ਚੱਲਦੀ ਪਈ ਨਾ ਪਿੱਛੋਂ, ਬਿਲਕੁਲ ਵੀ ਆਵਾਜ਼ ਨਹੀਂ ਆਉਂਦੀ ਇੱਥੇ ਜਿੰਨੇ ਤੱਕ ਬਾਬਾ ਜੀ ਦੇ ਕੋਲ ਉੱਥੇ। ਤੇ ਲਓ ਜੀ, ਹੁਣ ਇੱਥੋਂ ਦੀ ਬਣਾਤਾ ਰਸਤਾ ਇੱਧਰ। ਪਹਿਲਾਂ ਉਧਰੋਂ ਦੀ ਸੀਗਾ ਹਨਾ, ਹੁਣ ਇੱਧਰੋਂ ਪੌੜੀਆਂ ਬਣਾਤੀਆਂ, ਇੱਥੋਂ ਜਾ ਕੇ ਤੁਸੀਂ ਗੰਗਾ ਇਸ਼ਨਾਨ ਕਰ ਸਕਦੇ ਹੋ। ਲਓ ਜੀ, ਇਹ ਸ਼ੀਸ਼ ਮਹਿਲ, ਇੱਥੇ ਦੇ ਦਰਸ਼ਨ ਕਰਾਨੀ। ਇੱਥੇ ਬਾਬਾ ਜੀ ਦਾ ਪਾਠ ਹੁੰਦਾ ਰਹਿੰਦਾ ਹੈ। 24 ਘੰਟੇ ਇੱਥੇ ਪਾਠ ਰੱਖਿਆ ਰਹਿੰਦਾ ਵਾਹਿਗੁਰੂ ਜੀ ਦਾ। ਆਹ ਦੇਖੋ ਜੀ, ਇੱਧਰ ਵੀ ਤੁਹਾਨੂੰ ਦੂਰੋਂ ਬਾਹਰੋਂ ਦੀ ਦਰਸ਼ਨ ਕਰਾ ਦਿੰਦੀ, ਅੰਦਰ ਮੈਂ ਬਣਾ ਨਹੀਂ ਸਕਦੀ। ਵਾਹਿਗੁਰੂ ਜੀ, ਸਤਨਾਮ ਸ਼੍ਰੀ, ਜੈ ਕਰ ਲਓ। ਸਤਨਾਮ ਜੀ। ਤੇ ਲਓ ਜੀ, ਇੱਧਰੋਂ ਕਰਾਉਂਦੇ ਹਾਂ ਤੁਹਾਨੂੰ ਆਪਾਂ, ਗੰਗਾ ਜੀ ਜਾਂਦੇ ਆ ਇੱਥੇ, ਇਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ। ਇਹ ਦੇਖੋ, ਬਿਲਕੁਲ ਸ਼ਾਂਤ ਹੋ ਕੇ ਚੱਲੇਗੀ। ਜਿੰਨੇ ਇੱਥੇ ਬਾਬਾ ਜੀ ਦੇ ਜਿੰਨਾ ਜਿੰਨਾ ਸਥਾਨ ਹੈ ਨਾ, ਉਨੀ ਜਗ੍ਹਾ ਤੋਂ ਬਿਲਕੁਲ ਸ਼ਾਂਤ ਹੋ ਕੇ ਚੱਲਦੀ ਹੈ। ਤੇ ਅੱਗੇ ਜਾ ਕੇ ਤੁਸੀਂ ਇਹਨਾਂ ਦੀ ਆਵਾਜ਼ ਸੁਣੋਗੇ ਕਿ ਤੁਹਾਨੂੰ ਕੁਝ ਵੀ ਸੁਣਾਈ ਨਹੀਂ ਦੇਗਾ ਇੱਥੇ। ਹਾਂ, ਨਹਾ ਸਕਦੇ ਆ ਪੁੱਤ। ਆਹ ਦੇਖੋ, ਤੇ ਆਹ ਦੇਖ ਲਓ ਕਿੰਨਾ ਸੋਹਣਾ ਵਿਊ ਹੈ। ਤੇ ਬੱਦਲ ਬਹੁਤ ਚੜ੍ਹ ਕੇ ਆ ਰਿਹਾ, ਬਾਰਿਸ਼ ਦਾ ਮੌਸਮ ਬਣਿਆ। ਤੇ ਇੱਧਰ ਸਾਰੀਆਂ ਪਹਾੜੀਆਂ ਤੁਹਾਨੂੰ ਦਿਖ ਰਿਹਾ ਹੋਣਾ। ਆਹ ਦੇਖ।
ਚੱਲ ਠੀਕ ਹੈ, ਵਧੀਆ ਹੈ। ਆਏ ਵਾਏ ਵੀ ਇਸ਼ਨਾਨ, ਪੰਜ ਇਸ਼ਨਾਨਾਂ ਕਰ ਲਓ ਭਾਵੇਂ। ਤੇ ਲਓ ਜੀ, ਇੱਥੇ ਛੱਲੀਆਂ ਭੁੱਜ ਰਹੀਆਂ ਨੇ ਕੋਲਿਆਂ ਤੇ, ਤੇ ਇੱਧਰ ਸਾਰੇ ਲੱਗ ਗਏ ਨੇ ਛੱਲੀਆਂ ਖਾਣ। ਹਾਂ, ਮੈਂ ਤਾਂ ਲੈਣੀ ਜ਼ਰੂਰ, ਮੈਨੂੰ ਤੇ ਬਹੁਤ ਵਧੀਆ ਲੱਗਦੀ ਹੈ। ਤੇ ਆਹ ਦੇਖੋ ਜੀ, ਇੱਧਰ ਜਾ ਰਹੀ ਹੈ ਜੀ ਗੰਗਾ ਜੀ ਤੇ 108 ਪੌੜੀਆਂ ਜੀ, ਜਿੱਥੋਂ ਆਪਾਂ ਉਤਰ ਕੇ ਆਏ ਹਾਂ ਤੇ ਫਿਰ ਚੜ੍ਹ ਕੇ ਜਾਵਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਖੁੱਲੇ ਪੈਸੇ ਹੈਗੇ ਮੇਰੇ ਕੋਲ, ਜਸਪ੍ਰੀਤ, ਮੇਰੇ ਕੋਲ ਹੈਗੇ ਨੇ। ਵਾਹਿਗੁਰੂ, ਵਾਹਿਗੁਰੂ। ਆ ਲਓ ਜੀ, ਆ ਦੇਖ ਲਓ। ਤੇ ਜਿਨ੍ਹਾਂ ਨੇ ਪੌੜੀਆਂ ਤੋਂ ਨਹੀਂ ਆਣਾ ਹੁੰਦਾ ਨਾ, ਤੇ ਇੱਧਰ ਆ ਦੇਖੋ ਜੀ, ਆਹ ਰਸਤਾ ਬਣਿਆ ਹੋਇਆ। ਕਿੰਨੀਆਂ ਪੌੜੀਆਂ ਭਾਜੀ? 108 ਨਾ?
84 ਪੌੜੀਆਂ ਨੇ ਮੈਮ।
ਅੱਛਾ, 84 ਨੇ, ਮੈਂ ਸੁਣਿਆ 108 ਹੈ।
21 21 ਦੇ ਚਾਰ ਸਟੈਪ ਨੇ।
ਅੱਛਾ ਜੀ, 84, ਤੇ ਇਹ ਵੀ ਤਾਂ ਗਿਣੀਆਂ ਜਾਂਦੀਆਂ ਹੋਣੀਆਂ।
ਇਹ ਅੱਡ ਹੈ ਜੀ।
ਅੱਛਾ, ਇਹ ਅੱਡ ਨੇ ਜੀ, ਮਤਲਬ 108 ਕਹਿੰਦੇ ਟੋਟਲ, ਤਾਂ ਹੀ ਕਹਿ ਰਹੇ ਹੋਣੇ ਨੇ ਫਿਰ।
ਤੁਸੀਂ ਗਿਣਤੀ ਮਾਰ ਲਿਓ ਇੱਕ ਵਾਰੀ।
ਨਹੀਂ, ਠੀਕ ਹੈ ਜੀ, ਆਹ ਜੀ 84 ਪੌੜੀਆਂ। ਆ ਗਈ, ਆ ਗਈ। ਤੇ ਲਓ ਜੀ, ਇੱਥੋਂ ਦੇਖ ਲਓ ਤੁਸੀਂ, ਬਿਲਕੁਲ ਸ਼ਾਂਤ ਹੈ ਨਾ, ਤੇ ਉੱਥੋਂ ਤੁਹਾਨੂੰ ਆਵਾਜ਼ ਆ ਰਹੀ ਹੋਣੀ ਹੈ, ਬਹੁਤ ਆਵਾਜ਼ ਆਉਂਦੀ ਹੈ ਅੱਗੇ ਜਾ ਕੇ। ਇਹ ਗੰਗਾ ਜੀ ਦੀ ਆਵਾਜ਼ ਹੈ ਤੇ ਇੱਥੋਂ ਗੰਗਾ ਜੀ ਜਿੰਨਾ ਜਿੰਨਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਨਾ, ਇੰਨੀ ਜਗ੍ਹਾ ਚੋਂ ਬਿਲਕੁਲ ਸ਼ਾਂਤ ਨਿਕਲਦੇ ਆ। ਆਹ ਦੇਖੋ ਜੀ। ਤੇ ਲਓ ਜੀ, ਆਪਾਂ ਚੱਲੇ ਆਂ ਦੂਜੇ ਰਾਹ ਤੋਂ ਹੁਣ। ਪਹਿਲਾਂ ਆਏ ਸੀ ਆਪਾਂ ਪੌੜੀਆਂ ਦੇ ਥਰੂ ਤੇ ਹੁਣ ਚੱਲੇ ਆਂ ਜੀ ਆਪਾਂ ਆਹ ਵਾਲੇ ਰਾਹ। ਲੱਗ ਗਿਆ ਮੀਂਹ ਤੇ ਆਪਾਂ ਇਸ ਰੋਡ ਤੋਂ ਆਏ ਸੀ। ਆ ਦੇਖੋ ਜੀ, ਘੋੜੇ ਵਾਲਾ ਬਣਿਆ ਹੋਇਆ ਗੇਟ ਤੇ ਇੱਧਰ ਹੁਣ ਲੰਗਰ ਹਾਲ। ਤੇ ਲੋ ਜੀ, ਆਪਾਂ ਮੱਥਾ ਟੇਕ ਆਏ ਸੀ, ਹੁਣ ਚੱਲੇ ਆਪਾਂ ਘਰਾਂ ਨੂੰ, ਠੀਕ ਹੈ ਜੀ। ਇੱਧਰ ਕੱਢਣ ਗਏ ਆ ਹੁਣ ਗੱਡੀ ਤੇ ਦਰਸ਼ਨ ਕਰ ਆਏ। ਬਾਕੀ ਦੇਖਦੇ ਆਂ ਜੀ, ਹੁਣ ਜਾਵਾਂਗੇ ਭਾਈ ਕਿਰਪਾਲ ਸਿੰਘ ਜੀ ਦੇ ਗੁਰਦੁਆਰੇ, ਉੱਥੇ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਨਗਰ ਪਾਉਂਟਾ ਜੋ ਚੱਲ ਆਵੇ, ਮਨੋਕਾਮਨਾ ਗੁਰ ਥੀਂ ਪਾਵੇ। ਇੱਥੇ ਲਿਖਿਆ ਹੋਇਆ ਜੀ, ਨਗਰ ਪਾਉਂਟਾ ਜੋ ਚੱਲ ਆਵੇ, ਮਨੋਕਾਮਨਾ ਗੁਰ ਥੀਂ ਪਾਵੇ। ਤੇ ਤੁਸੀਂ ਵੀ ਜ਼ਰੂਰ ਆਇਓ, ਦਰਸ਼ਨ ਕਰਿਓ, ਠੀਕ ਹੈ ਜੀ, ਵਾਹਿਗੁਰੂ ਜੀ ਦੇ। ਤੇ ਆਹ ਦੇਖੋ ਜੀ, ਇਹ ਬਣ ਰਹੇ ਨੇ ਨਵੇਂ ਹਾਲ ਬਣ ਰਹੇ ਨੇ ਇੱਧਰ। ਤੇ ਲਓ ਜੀ, ਇੱਥੇ ਆ ਗਏ ਆਪਾਂ ਭਾਈ ਕਿਰਪਾਲ ਸਿੰਘ ਜੀ ਦੇ ਗੁਰਦੁਆਰੇ, ਠੀਕ ਹੈ। ਤੇ ਆਹ ਦੇਖੋ ਜੀ, ਇਹ ਭਾਈ ਕਿਰਪਾਲ ਸਿੰਘ ਜੀ ਦਾ ਗੁਰਦੁਆਰਾ। ਇੱਥੇ ਵੀ ਤੁਸੀਂ ਦਰਸ਼ਨ ਕਰੋ ਹੁਣ। ਇੱਥੇ ਲੰਗਰ ਹਾਲ ਵੀ ਹੈਗਾ, ਬਾਬਾ ਜੀ ਦਾ ਗੁਰੂ ਘਰ ਵੀ ਹੈਗਾ ਤੇ ਕਥਾ ਵੀ ਸੁਣਾਉਂਦੇ ਆ। ਤੇ ਬਹੁਤ ਕੁਝ, ਮਤਲਬ ਦਰਸ਼ਨ ਪਾ ਕੇ ਤੁਸੀਂ ਵੀ ਨਿਹਾਲ ਹੋ ਜਾਓਗੇ। ਜ਼ਰੂਰ ਆਇਓ, ਦਰਸ਼ਨ ਕਰਿਓ, ਠੀਕ ਹੈ ਜੀ। ਤੇ ਲੋ ਜੀ, ਇਹ ਮੈਂ ਦਰਸ਼ਨ ਕਰਾਨੀ ਆ ਤੁਹਾਨੂੰ, ਭਾਈ ਕਿਰਪਾਲ ਸਿੰਘ ਜੀ ਦਾ ਥੜਾ ਹੈ। ਇੱਥੇ ਕਰੋ ਦਰਸ਼ਨ ਤੁਸੀਂ।
ਜੀ ਇਹ ਸਾਰਾ ਇਤਿਹਾਸ ਤੇ ਜ਼ਰੂਰੀ ਬੇਨਤੀਆਂ ਬਾਬਾ ਜੀ ਦੇ, ਭਾਈ ਕਿਰਪਾਲ ਸਿੰਘ ਜੀ ਦੇ ਤੇ ਸ਼ਹੀਦਾਂ ਦੀਆਂ ਸਾਰਿਆਂ ਦੀਆਂ ਫੋਟੋਆਂ ਵਗੈਰਾ ਲਗਾਈਆਂ ਹੋਈਆਂ, ਅਜਾਇਬ ਘਰ ਬਣਾਇਆ ਹੋਇਆ ਹੈ। ਠੀਕ ਹੈ ਜੀ, ਆ ਦੇਖੋ ਜੀ, ਤੁਸੀਂ ਵੀ ਦਰਸ਼ਨ ਕਰੋ। ਦੇਖੋ ਸਾਰੇ। ਲਓ ਜੀ। ਤੇ ਲਓ ਜੀ, ਇਹ ਹੈ ਲੰਗਰ ਹਾਲ, ਇਹਦੇ ਵੀ ਤੁਸੀਂ ਦਰਸ਼ਨ ਕਰੋ। ਇੱਥੇ ਗੁਰੂ ਕਾ ਲੰਗਰ ਅਟੁੱਟ ਵਰਤਿਆ ਜਾਂਦਾ ਤੇ ਇੱਥੇ ਬਾਬਾ ਜੀ ਦਾ ਲੰਗਰ ਹੈ। ਬਾਬਾ ਦੀਪ ਸਿੰਘ ਜੀ ਚੁਪਹਿਰਿਆਂ ਦਿਓ ਜੀ ਇੱਕ। ਤੇ ਲਓ ਜੀ, ਇੱਧਰ ਆਪਣਾ ਲੰਗਰ ਵਰਤਾਇਆ ਜਾ ਰਿਹਾ। ਕੜ੍ਹੀ ਚਾਵਲ ਤੇ ਛੋਲੇ ਪੂੜੀਆਂ, ਦੇਸੀ ਘਿਓ ਦਾ ਇੱਥੇ ਲੰਗਰ ਵਰਤਾਇਆ ਜਾਂਦਾ। ਤੇ ਲੋ ਗਾਇਜ਼, ਇੱਥੇ ਹੈ ਜਲਜੀਰਾ ਬਾਬਾ ਜੀ ਦਾ, ਬਹੁਤ ਸਵਾਦ ਹੈ ਜਲਜੀਰਾ। ਇੱਥੇ ਵੀ ਆਓ ਤੇ ਜਲਜੀਰਾ ਜ਼ਰੂਰ ਪੀ ਕੇ ਜਾਇਓ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਇੱਥੇ ਖੜੇ ਆਪਾਂ, ਇੱਥੇ ਆ ਗਏ ਸੀ ਘਰ ਨੂੰ, ਮਤਲਬ ਚੱਲ ਪਏ ਸੀ ਆਪਾਂ, ਠੀਕ ਹੈ ਜੀ। ਤੇ ਆਹ ਦਿਖਾਉਂਦੇ ਆ ਤੁਹਾਨੂੰ ਇੱਥੇ ਦਾ ਵਿਊ। ਆਹ ਦੇਖ ਲਓ, ਕਿੰਨੇ ਸੋਹਣੇ ਸੋਹਣੇ ਪਹਾੜ ਤੁਹਾਨੂੰ ਵੀ ਦਿਖਦੇ ਹੋਣੇ ਨੇ, ਬਹੁਤ ਸੋਹਣੇ ਪਹਾੜ ਹੈ। ਤੇ ਸ਼ਾਮ ਦਾ ਵਕਤ ਹੋ ਗਿਆ ਸੀ ਤੇ ਆਹ ਦੇਖੋ ਜੀ, ਇਹ ਗੁਰਬਾਣੀ ਨੂਰ, ਇਹ ਮਨੀਆ, ਸਾਰੇ ਜਣੇ ਹੁਣ ਵੀਡੀਓ ਬਣਾਉਣੇ ਦੇ ਚੱਕਰ ਦੇ ਵਿੱਚ ਇੱਥੇ ਉਤਰੇ ਆ। ਆਹ ਦੇਖੋ ਜੀ। ਹਰਜਸ, ਕੌਣ ਹੈ?
ਉਹ ਚੁੰਨੀ ਫਟ ਗਈ।
ਓਏ, ਚੁੰਨੀ ਬਾਹਰ ਕੱਢ ਲਓ ਪੁੱਤ। ਚਲੋ, ਮੈਂ ਵੀ ਬਣਾਉਣੀ ਆ ਤੁਹਾਡੀ ਵੀਡੀਓ। ਬਹੁਤ ਸੋਹਣਾ ਵਿਊ ਹੈ ਨਾ, ਤੇ ਬੜਾ ਠੰਡਾ ਠੰਡਾ ਮੌਸਮ ਹੈ। ਹੁਣ ਕਿੰਨੇ ਦਿਨ ਹੋ ਗਏ ਬਾਰਿਸ਼ ਹੋ ਕੇ ਹਟੀ ਹੈ। ਨਹੀਂ, ਠੀਕ ਹੈ ਫਿਰ ਵੀ, ਸਾਡੇ ਨਾਲੋਂ, ਹਰਿਆਣੇ ਨਾਲੋਂ ਤਾਂ ਠੀਕ ਹੈ। ਇੱਥੇ ਬਹੁਤ ਸੋਹਣਾ ਮੌਸਮ ਹੈ। ਤੇ ਆਹ ਦੇਖੋ ਜੀ, ਤੇ ਸਾਰੇ ਆਪਣੀ ਵੀਡੀਓ ਬਣਾਉਣ ਲੱਗੇ। ਹਰਜਸ ਬਾਈ, ਸਾਨੂੰ ਨਾ ਦੱਬ ਦੁੱਬ ਦਿਓ ਇੱਥੇ। ਹਾਂਜੀ।
इधर बैठ के खिंचवा रहे हैं।
ਨਾ ਨਾ ਪੁੱਤ, ਤੇ ਨੀਚੇ ਪਹਾੜੀ ਹੈ।
ਉਹ ਬੰਦਰ ਆ ਗਿਆ, ਬੰਦਰ ਸਾਰੇ ਫੋਨ।
ਕਿੱਥੇ ਹੈ ਮੌਂਕੀ?
ਓਏ ਓਏ, ਅੰਦਰ।
ਓਏ ਬੇਟੇ, ਅੰਦਰ ਕਰ ਹੋ ਜੋ ਕਦੀ।
ਫੋਨ ਵੀ ਲੈ ਜੂਗਾ।
ਐਵੇਂ ਲੈ ਜੂਗਾ ਫੋਨ? ਨਹੀਂ ਬੇਟੇ, ਫੋਨ ਨੂੰ ਕੀ ਕਹਿਣਾ? ਫੋਨ ਨਹੀਂ ਖੋਂਦਾ ਪੁੱਤ, ਫੋਨ ਨਾ ਖੋਹੀਂ ਮੇਰਾ।
ਆ ਗਿਆ ਮੌਂਕੀ।
ਉਹ ਆ ਗਿਆ ਪਿੱਛੇ।
ਓਏ ਦੇਖੋ, ਇਹਨੂੰ ਕੁਝ ਖਵਾ ਹੀ ਦਿੰਦੇ ਮੌਂਕੀ ਨੂੰ।
ਫੋਨ। ਬਾਜੀ, ਫੋਨ।
ਜਸਪ੍ਰੀਤ, ਧਿਆਨ ਨਾਲ, ਝੱਟ ਝਪੱਟਾ ਨਾ ਮਾਰੇ, ਮੈਨੂੰ ਤਾਂ ਆਪ ਬੜਾ ਡਰ ਲੱਗਦਾ। ਉਹ ਦੇਖੋ।
ਕਿੱਥੇ ਹੈ ਖਾਣੇ ਦਾ?
ਦਾ ਪਿੱਛੇ ਪਿਆ ਹੈ ਲਫਾਫਾ, ਖਵਾ ਦਿਓ ਇਹਨਾਂ ਨੂੰ ਕੁਝ। ਉਹਦੇ ਰੋਟੀ ਖਾਂਦੇ ਪਏ, ਉਹ ਮੌਂਕੀ ਰੋਟੀ ਖਾਂਦਾ ਪਿਆ।
ਇਹ ਮੇਰਾ ਬਾਨੂ ਦੀ ਫੋਟੋ ਖਿੱਚਣੀ ਸੀ ਮੈਂ ਇੱਕ ਵਧੀਆ ਜੀ।
ਕੀ ਖਾਣਾ ਸੀ? ਖਵਾ ਦਿਓ ਇਹਨਾਂ ਨੂੰ ਵੀ ਕੁਝ। ਉਹ ਦੇਖੋ, ਰੋਟੀ ਖਾ ਰਹੇ। ਉਹ ਕਿਸੇ ਨੇ ਪਾਤੀ ਹੋਣੀ ਵਜੇ ਬਾਸੀ ਨਹੀਂ ਹੁੰਦੀ ਕੋਈ, ਇਹ ਮਜ਼ਦੂਰ ਮਜ਼ਦੂਰ ਖਾਂਦੇ ਆ ਨਾ। ਚਲੋ ਪਾਤੀ ਹੋਣੀ ਆ, ਭੁੱਖ ਲੱਗੇਗੀ ਤਾਂ ਕਹਿਣਾ ਬਾਸੀ ਵੀ ਵਧੀਆ ਲੱਗੇ। ਗੁਰਬਾਣੀ।
ਰੁਕ ਜਾ, ਉਹਦੇ ਕੱਪੜੇ।
ਗੁਰਬਾਣੀ।
ਇੱਧਰ ਹੋ ਜਾ।
ਦੂਰ ਰੋ ਪੁੱਤਰ ਇਹਨਾਂ ਤੋਂ। ਦੇ ਦੇ ਨਾ ਨਿਆਣੇ ਨੂੰ, ਪਾ ਦੇਗਾ। ਪਾ ਦੇ, ਪਾ ਦੇ, ਦੂਰ ਬੇਟੇ, ਹੱਥ ਤੇ ਝਪੱਟਾ ਮਾਰ ਲੈਣਗੇ, ਇਹ ਦੇਖ ਲੈ, ਬਚਾ ਕੇ।
ਖੋਸ ਕੇ ਵੀ ਲੈ ਜਾਏਂਗੇ ਹੱਥ ਸੇ।
ਬਸ ਚਲੋ, ਬਸ ਬਸ, ਕਹਿੰਦੇ ਮੈਨੂੰ ਪਾ। ਬਸ ਬਸ ਪੁੱਤਰ, ਬਿਸਕੁਟ ਪਾ ਦਿਓ ਇਹਨਾਂ ਨੂੰ।
ਓਏ, ਇਹਨੂੰ ਤੇ ਹੱਥ ਨਾ ਕਰ ਮਨੀ, ਇਹਨੂੰ ਚੱਕ ਕੇ ਲੈ ਜਾਏਗਾ।
ਨਹੀਂ, ਕੁਛ ਨਹੀਂ ਕਹਿੰਦੇ। ਬਿਸਕਿਟ ਪਾ ਦੇ ਇਹਨਾਂ ਨੂੰ। ਹਾਂ, ਬਿਸਕਿਟ ਪਾ ਦੇ। ਉਹ ਦੇਖ, ਉਹਨੂੰ ਵੀ ਪਾ ਦੇ, ਉਹਨੂੰ ਵੀ ਦੇ ਦੇ, ਸਾਰਿਆਂ ਨੂੰ ਦੇ ਦੇ। ਹੁਣ ਬਹੁਤ ਸਾਰੇ ਆ ਜਾਣਗੇ ਇੱਥੇ। ਦੇ ਦੇ, ਜਸਪ੍ਰੀਤ ਨੂੰ ਵੀ ਦੇ ਦੇ। ਖਾ ਲਓ।
ਭਾਬੀ ਨੇ ਉਹ ਵੀ ਛੱਕਿਆ ਹੋਇਆ ਸੀ।
ਯਾਰ, ਵਿਊ ਦੇਖ ਕਿੰਨਾ ਮਸਤ ਹੈ। ਨੂਰ, ਇੱਥੇ ਆ ਕੇ ਦੇਖ, ਵਿਊ ਕਿੰਨਾ ਮਸਤ ਆ ਰਿਹਾ ਉੱਧਰ ਦਾ, ਰਿਵਰ ਦਾ।
ਸਾਰੇ ਬੈਠੇ ਹੋਏ ਆ ਖਾਣ ਲਈ।
ਗੰਗਾ ਬੋਲ।
ਚਲੋ ਜੀ, ਆਹ ਦੇਖੋ ਜੀ, ਇੱਧਰ ਬਣ ਰਹੇ ਨੇ ਪੋਜ ਫੋਟੋ ਖਿੱਚਣ ਦੇ। ਧਿਆਨ ਨਾਲ।
ਸਟਾਰਟ ਕਰਦਾ।
ਵਾਹ।
ਕਿੰਨਾ ਪਾਣੀ ਹੈ, ਵਾਹਿਗੁਰੂ। ਦਾਦੂਪੁਰ ਡੈਮ ਹੈ ਇਹ।
ਹਾਂ।